ਤੁਹਾਡਾ ਕਿਰਦਾਰ ਤਾਂ ਬੜਾ ਦਮਦਾਰ ਜਿਹਾ ਹੈ, ਹਨਾ? ਸੈੱਟ ਤੇ ਮਾਹੌਲ ਕਿਵੇਂ ਦਾ ਸੀ?
ਮੈਂ ਨਵਾਂ ਸੀਗਾ, ਥੋੜ੍ਹਾ ਡਰ ਵੀ ਸੀਗਾ ਵੀ ਅਮਰਦੀਪ ਬਾਈ ਜੀ ਉਹਨਾਂ ਬਾਰੇ ਸੁਣਿਆ ਵੀ ਥੋੜ੍ਹੇ ਸਖਤ ਨੇ ਤਾਂ, ਪਰ ਨਹੀਂ, ਬਹੁਤ ਵਧੀਆ, ਸਾਰਿਆਂ ਨੇ ਮਤਲਬ ਹੌਸਲਾ ਦਿੱਤਾ ਮੈਨੂੰ, ਕਿਉਂਕਿ ਸਾਰੇ ਸੀਨੀਅਰ ਸੀ ਮੇਰੇ ਤੋਂ। ਬਹੁਤ ਚੰਗਾ ਲੱਗਿਆ ਕੰਮ ਕਰਕੇ। ਪਹਿਲੀ ਵਾਰੀ ਇੰਨਾ ਗਾਹ ਪਿਆ ਵੈਬਸੀਰੀਜ਼ ਦਾ, ਸ਼ਾਇਦ ਇਹ ਸਾਡੀ ਪ੍ਰਾਪਤੀ ਆ ਵੀ ਅਸੀਂ ਇੱਕ ਇਹਨੂੰ ਬਹੁਤ ਆਮ ਲੋਕਾਂ ਤੱਕ ਵੀ ਪਹੁੰਚਾਤਾ ਚੀਜ਼ ਨੂੰ, ਵੀ ਜਿਹੜੇ ਇੰਨੇ ਜ਼ਿਆਦਾ ਫੋਨ ਤੇ ਜਾਂ ਇੰਨੇ ਨਹੀਂ ਐਕਟੀਵੇਟ ਹੈਗੇ।
ਤੁਸੀਂ ਲਗਾਤਾਰ ਕੰਮ ਕਰਦੇ ਹੋ, ਕਈ ਮਹੀਨਿਆਂ ਦੀ ਮਿਹਨਤ ਹੁੰਦੀ ਹੈ, ਫਿਰ ਫਾਈਨਲੀ ਸਕਰੀਨ ਤੇ ਆਉਂਦੀ ਹੈ ਤਾਂ ਤੁਹਾਨੂੰ ਲਾਜਵਾਬ ਖੁਸ਼ੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਦੱਸੋ ਜੀ?
ਪਹਿਲਾਂ ਤਾਂ ਮੈਂ ਜਾਣਨਾ ਚਾਹੁੰਦੀ, ਕਿੱਦਾਂ ਲੱਗਿਆ ਆਪਣੇ ਆਪ ਨੂੰ ਸਕਰੀਨ ਤੇ ਦੇਖ ਕੇ?
ਬਹੁਤ ਚੰਗਾ ਲੱਗਿਆ ਜੀ, ਹੌਸਲਾ ਵੀ ਵਧਿਆ। ਬਾਕੀ ਤੁਸੀਂ ਦੱਸਣਾ ਜ਼ਿਆਦਾ ਤਾਂ ਤੁਸੀਂ ਆਡੀਅੰਸ ਹੀ ਦੱਸ ਸਕਦੀ ਹੈ।
ਨਹੀਂ, ਅਸੀਂ ਜਦ ਇੰਟਰਵਿਊ ਕੀਤੀ ਸੀ, ਅਸੀਂ ਸੋਚਿਆ ਨਹੀਂ ਸੀ ਵੀ ਹੈ ਕੰਨਾਂ ਨੂੰ ਹੱਥ ਲਵਾ ਦੇ ਤੁਹਾਡੇ ਕਿਰਦਾਰ ਨੇ।
ਨਹੀਂ ਨਹੀਂ, ਬਿਲਕੁਲ, ਚਲੋ ਚੰਗੀ ਗੱਲ ਆ ਜੀ, ਲੋਕਾਂ ਨੂੰ ਪਸੰਦ ਆਇਆ, ਮੇਰੇ ਲਈ ਬਹੁਤ ਵੱਡੀ ਗੱਲ ਆ। ਆਪਾਂ ਤਾਂ ਸਿੱਖਣਾ ਜੇ, ਹਜੇ ਸਟਾਰਟਿੰਗ ਆ।
ਸਰ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਹਾਂ, ਕਿਵੇਂ ਦਾ ਲੱਗਿਆ ਆਪਣੇ ਆਪ ਨੂੰ ਸਕਰੀਨ ਤੇ ਦੇਖ ਕੇ?
ਬਹੁਤ ਵਧੀਆ ਲੱਗਿਆ, ਬੜੀ ਖੁਸ਼ੀ ਹੋਈ। ਤੁਸੀਂ ਲਗਾਤਾਰ ਕੰਮ ਕਰਦੇ ਹੋ, ਕਈ ਮਹੀਨਿਆਂ ਦੀ ਮਿਹਨਤ ਹੁੰਦੀ ਹੈ, ਫਿਰ ਫਾਈਨਲੀ ਸਕਰੀਨ ਤੇ ਆਉਂਦੀ ਹੈ ਤਾਂ ਤੁਹਾਨੂੰ ਲਾਜਵਾਬ ਖੁਸ਼ੀ ਹੁੰਦੀ ਹੈ।
ਅਸੀਂ ਮਤਲਬ ਸੁਣਿਆ ਸੀ ਵੀ daaro ਦੇ ਸੈੱਟ ਤੇ ਨਾ ਕੋਈ ਮੇਕਅਪ ਆਰਟਿਸਟ ਨਹੀਂ ਤੇ ਬੜਾ ਰਾਅ ਜਿਹਾ ਸੈੱਟ ਦਾ ਮਾਹੌਲ ਸੀ। ਉਹ ਸੈੱਟ ਦਾ ਮਾਹੌਲ ਮੈਂ ਜਾਣਨਾ ਚਾਹੁੰਦੀ।
ਮਤਲਬ ਉਹਦੀ ਰਿਕੁਆਇਰਮੈਂਟ ਸੀ, ਜਿਹੜੀ ਸੀਰੀਜ਼ ਸੀ, ਜਿਵੇਂ ਬਾਈ ਜੀ ਨੇ ਲਿਖੀ ਸੀ, ਉਹਦੀ ਰਿਕੁਆਇਰਮੈਂਟ ਸੀ ਕਿ ਪਾਤਰ ਉਵੇਂ ਦੇ ਹੀ ਲੱਗਣੇ ਚਾਹੀਦੇ ਜਿਵੇਂ ਰੀਅਲ ਲਾਈਫ 'ਚ ਹੁੰਦੇ ਨੇ। ਉਹ ਜਿਹੜੇ ਪਾਤਰ ਸੀ, ਜਿਹੜੇ ਬਸਤੀਆਂ ਦੇ ਮਾਹੌਲ ਸੀ ਉੱਥੇ, ਤੇ ਫਿਰ ਉਹਦੀ ਮੇਕਅਪ ਦੀ ਲੋੜ ਹੀ ਨਹੀਂ ਸੀ, ਤਾਂ ਨਾ ਹੀ ਰਿਕੁਆਇਰਮੈਂਟ ਸੀ ਉਹ, ਕਿਉਂ ਜੇ ਮੇਕਅਪ ਕਰਦੇ ਤਾਂ ਉਹ ਪਾਤਰ ਝੂਠੇ ਲੱਗਣੇ ਸ਼ੁਰੂ ਹੋ ਜਾਣੇ ਸੀ। ਉਹ ਰੀਅਲ ਤਾਂ ਹੀ ਲੱਗਣੇ ਸੀ ਵਿਦਆਊਟ ਮੇਕਅਪ ਹੁੰਦੇ, ਤਾਂ ਹੀ ਉਹ ਮੇਕਅਪ ਨਹੀਂ ਕੀਤਾ ਗਿਆ।
ਸਰ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਹਾਂ, ਇੰਨਾ ਤੁਸੀਂ ਕਿਰਦਾਰ ਕੀਤਾ ਹੈ, ਹਨਾ, ਸੈੱਟ ਦਾ ਮਾਹੌਲ ਕਿਵੇਂ ਦਾ ਸੀ? ਤੇ ਤੁਹਾਡਾ ਕਿਰਦਾਰ ਤਾਂ ਬੜਾ ਦਮਦਾਰ ਜਿਹਾ ਹੈ, ਹਨਾ, ਸੈੱਟ ਤੇ ਮਾਹੌਲ ਕਿਵੇਂ ਦਾ ਸੀ?
ਬਹੁਤ ਵਧੀਆ ਸੀਗਾ ਜੀ, ਕਿਉਂਕਿ ਮੈਂ ਨਵਾਂ ਸੀਗਾ, ਥੋੜ੍ਹਾ ਡਰ ਵੀ ਸੀਗਾ ਵੀ ਅਮਰਦੀਪ ਬਾਈ ਜੀ ਉਹਨਾਂ ਬਾਰੇ ਸੁਣਿਆ ਵੀ ਥੋੜ੍ਹੇ ਸਖਤ ਨੇ ਤਾਂ, ਪਰ ਨਹੀਂ, ਬਹੁਤ ਵਧੀਆ, ਸਾਰਿਆਂ ਨੇ ਮਤਲਬ ਹੌਸਲਾ ਦਿੱਤਾ ਮੈਨੂੰ, ਕਿਉਂਕਿ ਸਾਰੇ ਸੀਨੀਅਰ ਸੀ ਮੇਰੇ ਤੋਂ। ਬਹੁਤ ਚੰਗਾ ਲੱਗਿਆ ਕੰਮ ਕਰਕੇ। ਸ਼ਾਇਦ ਉਹੀ ਤਾਂ ਹੀ ਥੋੜ੍ਹੀ ਚੀਜ਼ ਵਧੀਆ ਨਿਕਲ ਕੇ ਆਈ ਆ।
ਮੈਨੂੰ ਲੱਗਦਾ ਹੈ ਅਗਲੇ ਸਾਰੇ ਐਪੀਸੋਡਸ ਲਈ ਨਾ ਸਸਪੈਂਸ ਛੱਡਤਾ ਤੁਸੀਂ ਸਾਰੇ ਲਈ ਵੀ ਹੁਣ ਤਾਂ ਦੇਖਣੀ ਪਊਗੀ।
ਹਾਂਜੀ ਬਿਲਕੁਲ, ਤੁਸੀਂ ਮੈਨੂੰ ਲੱਗਦਾ ਹਜੇ ਦੋ ਹੀ ਦੇਖੇ, ਪੂਰੇ ਦੇਖੋਗੇ ਤੁਹਾਨੂੰ ਬਹੁਤ ਵਧੀਆ ਲੱਗੂਗੇ।
ਤੁਸੀਂ ਪੂਰੇ ਦੇਖੋਗੇ, ਤੁਹਾਨੂੰ ਬਹੁਤ ਵਧੀਆ ਲੱਗੂਗੀ, ਬਹੁਤ ਐਂਟਰਟੇਨਿੰਗ ਲੱਗੂਗੀ ਔਰ ਬਹੁਤ ਜ਼ਿਆਦਾ ਤੁਹਾਨੂੰ ਦੇਖ ਕੇ ਮਜ਼ਾ ਆਊਗਾ ਕਿ ਸੰਤੁਸ਼ਟੀ ਹੋਏਗੀ।
ਹਾਂ,
ਇਸ ਲਈ ਤੁਸੀਂ ਪੂਰੇ ਪਲੀਜ਼ ਦੇਖਿਓ।
ਇੱਕ ਨਾ ਅਸੀਂ
ਦੇਖੋਗੇ ਤਾਂ ਤੁਹਾਨੂੰ ਹੁਣ ਉਸ ਤੋਂ ਬਾਅਦ ਕਿਉਰਿਓਸਿਟੀ ਥੋੜ੍ਹੀ ਵਧਣੀ ਆ ਵੀ ਜਲਦੀ ਅਗਲੇ ਸੀਜ਼ਨ ਆਉਣ, ਕਿਉਂਕਿ ਇੰਨੀ ਇੰਟਰਸਟਿੰਗ ਹੈ ਸਟੋਰੀ ਇਹਦੀ।
ਇੱਕ ਨਾ ਅਸੀਂ ਚੀਜ਼ ਦੇਖਦੇ ਹਾਂ ਵੀ ਸੋਸ਼ਲ ਮੀਡੀਆ ਕਾਫੀ ਗਰੋ ਕਰ ਰਿਹਾ ਹੈ ਨਾ, ਪਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਰੀਲਸ ਵਾਇਰਲ ਹੋ ਰਹੀਆਂ ਨੇ, ਬਹੁਤ ਕੁਝ ਹੋ ਰਿਹਾ, ਪਰ ਇੱਕ ਪਾਸੇ ਅਸੀਂ ਦੇਖਦੇ ਹਾਂ ਇਹ daaro ਦਾ ਕਿਰਦਾਰ ਜਿਹੜਾ ਬੜਾ ਹੀ ਕਹਿ ਸਕਦੇ ਹਾਂ ਅਣਖ ਵਾਲਾ ਕਿਰਦਾਰ ਹੈ, ਮੈਂ ਉਹਦੇ ਬਾਰੇ ਜ਼ਰੂਰ ਜਾਣਨਾ ਚਾਹੁੰਦੀ।
ਇਹ ਪਹਿਲੀ ਵਾਰੀ ਇੰਨਾ ਗਾਹ ਪਿਆ ਵੈਬਸੀਰੀਜ਼ ਦਾ, ਸ਼ਾਇਦ ਇਹ ਸਾਡੀ ਪ੍ਰਾਪਤੀ ਆ ਵੀ ਅਸੀਂ ਇੱਕ ਇਹਨੂੰ ਬਹੁਤ ਆਮ ਲੋਕਾਂ ਤੱਕ ਵੀ ਪਹੁੰਚਾਤਾ ਚੀਜ਼ ਨੂੰ, ਵੀ ਜਿਹੜੇ ਇੰਨੇ ਜ਼ਿਆਦਾ ਫੋਨ ਤੇ ਜਾਂ ਇੰਨੇ ਨਹੀਂ ਐਕਟੀਵੇਟ ਹੈਗੇ, ਤੋਂ ਸ਼ਾਇਦ ਤਾਂ ਹੀ ਸਕਸੈਸਫੁਲ ਜ਼ਿਆਦਾ ਹੋ ਚੁੱਕੀ ਹੈ ਇਸ ਟਾਈਮ daaro, ਤੇ ਉਹਦੀ ਅੱਜ ਸਕਸੈਸ ਪਾਰਟੀ ਤੇ ਆਪਾਂ ਖੜ੍ਹੇ ਹਾਂ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੱਥੇ ਤੱਕ ਪਹੁੰਚੀ ਆ।
ਸਰ, ਮੈਂ ਤੁਹਾਡੇ ਤੋਂ ਵੀ ਇਹੀ ਚੀਜ਼ ਜਾਣਨਾ ਚਾਹੁੰਦੀ ਕਿ ਜਿਵੇਂ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਵੀ ਬਹੁਤ ਕੁਝ ਚੱਲ ਰਿਹਾ, ਪਰ ਇੱਕ ਪਾਸੇ ਅਸੀਂ ਦੇਖਿਆ daaro ਕਿੰਨੀ ਦਮਦਾਰ ਇੱਕ ਰੋਲ ਨਿਭਾਇਆ ਕੁਲ ਸਿੱਧੂ ਜੀ ਨੇ, ਹੈ ਨਾ?
ਕੀ ਸਵਾਲ?
ਉਹਦੇ ਬਾਰੇ ਮੈਂ ਜ਼ਰੂਰ ਜਾਣਨਾ।
ਮੈਮ, ਜਦੋਂ ਤੁਸੀਂ ਕਿਸੇ ਕੰਮ ਨੂੰ ਲਗਾਤਾਰ ਮਿਹਨਤ ਨਾਲ ਕਰਦੇ ਹੋ, ਕਿਉਂਕਿ ਸੋਸ਼ਲ ਮੀਡੀਆ ਤੁਸੀਂ ਇੱਕ ਰੀਲ ਬਣਾ ਕੇ ਪਾਤੀ 10 ਮਿੰਟ ਦੀ, ਕੋਈ ਵਾਇਰਲ ਹੋ ਗਈ ਚਾਹੇ ਨਹੀਂ ਹੋ ਗਈ, ਉਹ ਇੱਕ ਅਲੱਗ ਮੁੱਦਾ। ਪਰ ਜਦੋਂ ਤੁਸੀਂ ਕਿਸੇ ਕਿਰਦਾਰ ਨੂੰ 1-2 ਮਹੀਨਾ ਜੀ ਰਹੇ ਹੋ, ਫਿਰ ਸ਼ੂਟ ਕਰ ਰਹੇ ਹੋ, ਉਹਨੂੰ ਪੜ੍ਹ ਰਹੇ ਹੋ, 5-6 ਮਹੀਨੇ ਸਾਲ ਦੀ ਇੱਕ ਕਿਰਦਾਰ ਪਿੱਛੇ ਮਿਹਨਤ ਹੁੰਦੀ ਹੈ, ਜਿਹੜਾ ਉਹਦਾ ਮੁਕਾਮ ਹੁੰਦਾ, ਪਹਿਲੀ ਗੱਲ ਤਾਂ ਉਹ ਕੰਪੇਅਰ ਹੀ ਨਹੀਂ ਕਰ ਸਕਦੇ ਆਪਾਂ ਸੋਸ਼ਲ ਮੀਡੀਆ ਦੇ ਆਰਟਿਸਟ ਨਾਲ ਜਿਹੜੀ ਰੀਲ ਵਾਇਰਲ ਹੋ ਰਹੀਆਂ ਨੇ, ਕਿਉਂਕਿ ਉਹ ਇੱਕ ਉਹ ਚੀਜ਼ ਆ ਵੀ ਲਗਾਤਾਰ ਬਣਾ ਰਹੇ ਨੇ, ਵਾਇਰਲ ਹੋ ਗਈ ਤਾਂ ਠੀਕ ਹੈ, ਤੇ ਇਹਦੇ ਪਿੱਛੇ ਇੱਕ ਸ਼ੋਰਟੀ ਹੁੰਦੀ ਹੈ, ਤੁਹਾਨੂੰ ਆਪਣਾ ਵਿਸ਼ਵਾਸ ਹੁੰਦਾ ਵੀ ਯਾਰ ਮੈਂ ਇੰਨੀ ਮਿਹਨਤ ਕੀਤੀ ਆ। ਔਰ ਜਦੋਂ ਕਿਰਦਾਰ ਆਉਂਦਾ ਵਾ, ਉਹ ਇੱਕ ਆਪਣਾ ਮੁਕਾਮ ਹਾਸਲ ਕਰਦਾ ਔਰ ਇੱਕ ਆਪਣੀ ਵੱਖਰੀ ਪਹਿਚਾਣ ਬਣਾਉਂਦਾ। ਉਹਨਾਂ ਦਾ ਕੋਈ ਕੰਪੇਅਰ ਹੀ ਨਹੀਂ ਹੈਗਾ ਆਪਸ 'ਚ।
ਤੇ ਮੈਂ ਨਾ ਇੱਕ ਚੀਜ਼ ਜਾਣਨਾ ਚਾਹੁੰਦੀ ਹਾਂ, ਜਿਵੇਂ ਤੁਸੀਂ ਵੈਬਸੀਰੀਜ਼ 'ਚ ਅਸੀਂ ਦੇਖਿਆ ਵੀ ਕਾਫੀ ਨੈਗੇਟਿਵ ਚੀਜ਼ਾਂ ਵੀ ਨੇ, ਜਿਵੇਂ ਕਹਿ ਸਕਦੇ ਹੋ ਵੀ ਕਦੇ ਮਰਡਰ ਹੋ ਰਿਹਾ ਹੈ, ਕਦੇ ਕੁਝ ਹੋ ਰਿਹਾ, ਉਸ ਚੀਜ਼ ਦਾ ਕਦੇ ਮੈਂਟਲੀ ਐਗਜ਼ੌਸਟ ਹੋਇਆ ਉਹ ਤੁਹਾਨੂੰ ਫੀਲ?
ਨਹੀਂ ਮੈਮ, ਉਹ ਐਜ਼ ਐਨ ਐਕਟਰ ਪ੍ਰੋਸੈਸ ਹੁੰਦਾ ਹੈ, ਤੁਸੀਂ ਉਹ ਚੀਜ਼ 'ਚ ਹੁੰਦੇ ਹੋ, ਤੁਹਾਨੂੰ ਕੋਈ ਜ਼ਿਆਦਾ ਫੀਲ ਨਹੀਂ ਹੁੰਦਾ, ਕਿਉਂਕਿ ਹਾਂ ਤੁਸੀਂ ਲਗਾਤਾਰ ਇੱਕ ਕਿਰਦਾਰ ਨੂੰ ਕਰਦੇ ਜਾਂਦੇ ਹੋ, ਕਰਦੇ ਜਾਂਦੇ ਹੋ, ਜਿਸ 'ਚ ਕੁਝ ਐਸੀਆਂ ਚੀਜ਼ਾਂ ਹੋਣ, ਮਰਡਰ ਹੋ ਜਾਂ ਨੈਗੇਟਿਵ ਬਹੁਤ ਜ਼ਿਆਦਾ ਹੋਵੇ, ਉਹ ਕੁਝ ਸਮੇਂ ਲਈ ਤਾਂ ਇਫੈਕਟ ਮਾਰਦਾ ਹੀ ਹੈ ਤੁਹਾਡੀ ਸਾਈਕੋਲੋਜੀ ਤੇ, ਪਰ ਉਹ ਤੁਹਾਨੂੰ ਐਜ਼ ਏ ਐਕਟਰ ਪਤਾ ਹੁੰਦਾ ਵੀ ਇਹ ਥੋੜੀ ਦੇਰ ਹੀ ਹੈ, ਇਸ ਤੋਂ ਬਾਅਦ ਆਪਾਂ ਨਿਕਲ ਜਾਣਾ ਚੀਜ਼।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਇੰਨੀ ਸਪੋਰਟ ਕਰਨ ਲਈ।
Thank you so much, thank you.